ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Grewal Punjabi Vlogs ਤੇ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਜਿਹੜੇ ਅੱਜ ਵਾਲਾ ਬਲੌਗ ਹੈ, ਇਹ ਆਪਾਂ ਸਟਾਰਟ ਕਰ ਰਹੇ ਹਾਂ ਸ਼ਾਮ ਨੂੰ ਜੀ। ਟਾਈਮ ਹੈਗਾ 4 ਕੁ ਵਜੇ ਹੋਏ ਨੇ ਤੇ ਅਸੀਂ ਸਾਰਾ ਪਰਿਵਾਰ, ਸਾਰੀ ਫੈਮਿਲੀ ਅਸੀਂ ਧੂਰੀ ਨੂੰ ਜਾ ਰਹੇ ਹਾਂ। ਤੇ ਬਾਕੀ ਤੁਹਾਨੂੰ ਦਿਖਾਉਣੇ ਆ ਜੀ ਅੱਗੇ ਜਾ ਕੇ ਧੂਰੀ ਆਪਾਂ ਕੀ ਕੀ ਕੰਮ ਧੰਦੇ ਕਰਨੇ ਨੇ, ਹਨਾ। ਤੇ ਨਾਲੇ ਤੁਹਾਨੂੰ ਦਿਖਾਉਣੇ ਆ ਧੂਰੀ ਸ਼ਹਿਰ, CM ਦੀ ਸਿਟੀ। ਤੇ ਬਣੇ ਰਹੋ ਜੀ ਬਲੌਗ ਨਾਲ, ਸਾਰਾ ਬਲੌਗ ਐਂਡ ਤੱਕ ਜਰੂਰ ਦੇਖਿਓ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ, ਲਾਈਕ, ਕਮੈਂਟ, ਸ਼ੇਅਰ ਜਰੂਰ ਕਰਿਆ ਕਰੋ। ਤੇ ਚਲੋ ਜੀ, ਅੱਗੇ ਆਪਾਂ ਕਰਦੇ ਹਾਂ ਬਲੌਗ ਨੂੰ ਕੰਟੀਨਿਊ। ਲਓ ਜੀ, ਆਪਾਂ ਪਹੁੰਚ ਗਏ ਧੂਰੀ ਤੇ ਐਂਟਰ ਹੁੰਦੇ ਆ ਧੂਰੀ ਦੇ ਵਿੱਚ।
ਲਓ ਜੀ, ਆਪਾਂ ਆ ਗਏ ਧੂਰੀ ਸ਼ਹਿਰ। ਤੇ ਹੁਣ ਆਪਾਂ ਜਾਂਦੇ ਹਾਂ ਹੋਮੋਪੈਥੀ ਵਾਲੇ ਡਾਕਟਰ ਦੇ, ਲੈਂਦੇ ਹਾਂ ਰਵਨੀਤ ਦੀ ਦਵਾਈ।
ਧੂਰੀ ਬਾਈਪਾਸ ਤੇ ਪਹੁੰਚ ਚੁੱਕੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਹੋਮੋਪੈਥੀ ਜਿਹੜਾ ਡਾਕਟਰ ਨੇ, ਡਾਕਟਰ ਮਠਾੜੂ, ਉਹਦੇ ਜਾਵਾਂਗੇ, ਹਨਾ। ਤੇ ਉਹ ਤੋਂ ਲੈਣੀ ਸੀ, ਉਹਨਾਂ ਤੋਂ ਲੈਣੀ ਆ ਆਪਾਂ ਮੈਡੀਸਨ। ਤੇ ਆ ਦੇਖੋ ਜੀ, ਆਪਾਂ ਹੋ ਗਏ ਧੂਰੀ ਦੇ ਵਿੱਚ ਐਂਟਰ। ਤੇ ਆ ਗਿਆ ਧੂਰੀ ਦਾ ਬਾਈਪਾਸ। ਤੇ ਅੱਗੇ ਅੱਗੇ ਦਿਖਾਉਣੇ ਆ ਜੀ, ਬਹੁਤ ਹੀ ਇੰਟਰਸਟਿੰਗ ਬਲੌਗ ਹੋਣ ਵਾਲਾ ਅੱਜ ਦਾ। ਅਸੀਂ ਕੀ ਕੀ ਚੀਜ਼ਾਂ ਲਈਏ, ਕੀ ਕੀ ਲਈਏ ਤੇ ਉਹਦਾ ਵੀ ਤੁਹਾਨੂੰ ਦੱਸਾਂਗੇ। ਤੇ ਆਪਾਂ ਹੁਣ ਪਹਿਲਾਂ ਜਾਵਾਂਗੇ ਹੋਮੋਪੈਥੀ ਦੀ ਮੈਡੀਸਨ ਲੈਣੀ ਆ ਡਾਕਟਰ ਕੋਲ, ਤੇ ਉਸ ਤੋਂ ਬਾਅਦ
ਚਲੋ ਜੀ, ਸਭ ਤੋਂ ਪਹਿਲਾਂ ਸੋਚਿਆ ਵੀ ਆਪਾਂ ਪਹਿਲਾਂ ਦਵਾਈ ਲੈ ਲਈਏ, ਹਨਾ, ਹੋਮੋਪੈਥੀ ਵਾਲੇ ਡਾਕਟਰ ਦੇ ਜਾ ਕੇ ਪਹਿਲਾਂ ਮੈਡੀਸਿਨ ਲੈ ਲਈਏ, ਉਸ ਤੋਂ ਬਾਅਦ ਜਿਹੜੇ ਬਾਕੀ ਕੰਮ ਨੇ ਉਹ ਬਾਅਦ 'ਚ ਕਰਾਂਗੇ।
ਦਿਖਾਉਣੇ ਆ ਜੀ ਤੁਹਾਨੂੰ ਜੋ ਜੋ ਵੀ ਆਪਾਂ ਕੰਮ ਧੰਦੇ ਕਰਦੇ ਆ।
ਤੇ ਇੱਥੇ ਆਪਾਂ ਆ ਗਏ ਸੀਗੇ ਜੀ, ਡਾਕਟਰ ਦੇ ਪਹੁੰਚ ਗਏ ਸੀਗੇ। ਟਾਈਮ ਹੈਗਾ ਸ਼ਾਮ ਦਾ, ਈਵਨਿੰਗ ਦਾ ਟਾਈਮ ਆ, ਕਿਉਂਕਿ ਪਹਿਲਾਂ ਫੋਨ 'ਤੇ ਗੱਲ ਹੋ ਗਈ ਸੀ, ਉਹਨਾਂ ਨੇ ਕਿਹਾ ਸੀਗਾ ਵੀ ਸ਼ਾਮ ਨੂੰ ਮਿਲਾਂਗੇ। ਤੇ ਤਾਂ ਕਰਕੇ ਹੁਣ ਇਹੀ ਹੋ ਗਿਆ ਵੀ ਬਾਕੀ ਕੰਮ ਜਿਹੜੇ ਬਾਜ਼ਾਰ ਵਾਲੇ ਨੇ ਉਹ ਬਾਅਦ 'ਚ ਕਰਦੇ ਆ, ਪਹਿਲਾਂ ਆਪਾਂ ਡਾਕਟਰ ਨੂੰ ਮਿਲ ਲਈਏ। ਇਹ ਹੋਮੋਪੈਥੀ ਵਾਲੇ ਦੇ ਥੋੜ੍ਹਾ ਜਿਹਾ ਜ਼ਿਆਦਾ ਟਾਈਮ ਲੱਗ ਜਾਂਦਾ ਕਿ ਕੌਂਸਲਿੰਗ ਵਗੈਰਾ ਕਰਦੇ ਨੇ ਡਾਕਟਰ। ਇੱਥੇ ਆਪਾਂ ਪਹੁੰਚ ਗਏ ਸੀਗੇ ਜੀ ਡਾਕਟਰ ਦੇ। ਤੇ ਦੇਖਦੇ ਹਾਂ ਜੀ ਅੱਗੇ ਜਾ ਕੇ, ਕੁਛ ਟਾਈਮ ਤਾਂ ਵੇਟ ਕਰਨੀ ਪੈਂਦੀ ਆ, ਹਨਾ, ਮਿਲਣ ਵਾਸਤੇ। ਤੇ ਆਪਾਂ ਨੰਬਰ ਲਵਾ ਕੇ ਕੁਛ ਟਾਈਮ ਉਹ ਕਹਿੰਦੇ ਤੁਸੀਂ ਰੁਕੋ, ਵੇਟ ਕਰੋ, ਕਿਉਂਕਿ ਕੌਂਸਲਿੰਗ ਕਰਦੇ ਨੇ ਡਾਕਟਰ ਹੋਮੋਪੈਥੀ ਵਾਲੇ, ਟਾਈਮ ਲਗਾ ਦਿੰਦੇ ਨੇ ਤੇ ਕੁਛ ਟਾਈਮ ਵੇਟ ਜ਼ਰੂਰ ਕਰਨੀ ਪੈਂਦੀ ਆ। ਤੇ ਤਾਂ ਕਰਕੇ ਆਪਾਂ ਬੈਠ ਗਏ ਸੀਗੇ ਜੀ, ਆਪਣੀ ਵਾਰੀ ਦਾ ਜਿਹੜਾ ਇੰਤਜ਼ਾਰ ਕਰਦੇ ਸੀ। ਤੇ ਇੱਥੋਂ ਆਪਾਂ ਦਵਾਈ ਵਗੈਰਾ ਲੈ ਕੇ ਤੇ ਬਾਜ਼ਾਰ ਚਲੇ ਗਏ ਸੀ ਹੁਣ। ਤੇ ਇਹ ਸੀ ਵੀ ਬਾਜ਼ਾਰ ਦੇ ਕੰਮ ਕਰ ਲਈਏ, ਕਿ ਦਿਨੇ ਤਾਂ ਗਰਮੀ ਬਹੁਤ ਹੁੰਦੀ ਆ, ਹਨਾ, ਬਾਜ਼ਾਰ 'ਚ ਬਹੁਤ ਮੁਸ਼ਕਲ ਹੋ ਜਾਂਦਾ। ਦੇਖੋ, ਜਿਹੜੀਆਂ ਚੀਜ਼ਾਂ ਜਾਂ ਸਮਾਨ ਲੈਣ ਵਾਲਾ ਹੁੰਦਾ ਉਹ ਤਾਂ ਫਿਰ ਲੈਣਾ ਹੀ ਪੈਂਦਾ। ਤੇ ਤਾਂ ਕਰਕੇ ਅੱਜ ਹੁਣ ਸਾਨੂੰ ਇਹੀ ਸੀਗਾ ਵੀ ਸ਼ਾਮ ਦੇ ਟਾਈਮ ਆਪਾਂ ਨਾਲ ਤਾਂ ਉਹ ਡਾਕਟਰ ਨੇ ਮਿਲਣਾ ਸੀਗਾ ਤੇ ਨਾਲ ਜਿਹੜੇ ਬਾਜ਼ਾਰ ਦੇ ਕੰਮ ਨੇ ਵੀ ਉਹ ਸਾਰੇ ਹੋ ਜਾਣਗੇ, ਹਨਾ। ਕੁਛ ਸਮਾਨ ਲੈਣ ਵਾਲਾ ਸੀਗਾ ਤੇ ਇੱਕ ਮੇਨ ਅੰਬ ਲੈਣੇ ਸੀਗੇ ਅਚਾਰ ਵਾਸਤੇ।
ਤੇ ਉਹ ਵੀ ਇਹ ਸੀ ਵੀ ਜਾਂਦੇ ਹੋਏ ਸ਼ਾਮ ਨੂੰ ਆਪਾਂ ਲੈ ਲਾਂਗੇ। ਤੇ ਅੰਬਾਂ ਦਾ ਅਚਾਰ ਪਾਉਣ ਵਾਸਤੇ ਲੈਣਾ ਸੀਗਾ ਵਰਤਮਾਨ, ਹਨਾ। ਤੇ ਉਹ ਦੇਖਦੇ ਸੀਗੇ, ਪਹਿਲਾਂ ਤਾਂ ਚੀਨੀ ਦੇ ਵਰਤਮਾਨ ਦੇਖਦੇ ਸੀਗੇ ਤੇ ਮੈਨੂੰ ਇਹ ਸੀ ਵੀ ਇਹਦੇ ਵਿੱਚ ਅਚਾਰ ਜਿਹੜਾ ਵਧੀਆ ਰਹਿੰਦਾ ਤੇ ਖਰਾਬ ਨਹੀਂ ਹੁੰਦਾ, ਪਰ ਜਿਹੜੀ ਇਹਦੀ ਕਪੈਸਿਟੀ ਸੀਗੀ ਥੋੜ੍ਹੀ ਜਿਹੀ ਘੱਟ ਸੀਗੀ ਤੇ ਅਚਾਰ ਥੋੜ੍ਹਾ ਜਿਹਾ ਜ਼ਿਆਦਾ ਸੀ ਵੀ ਫਿੱਟ ਨਹੀਂ ਆਉਣਾ, ਹਨਾ। ਤੇ ਇੱਕ ਮੈਨੂੰ ਥੋੜ੍ਹਾ ਡਰ ਸੀ ਕਰੈਕ ਵਗੈਰਾ ਹੋਣ ਦਾ, ਵੀ ਮੈਥੋਂ ਨਹੀਂ ਹਜੇ ਆਪਣੀ ਕਿਚਨ ਦੇ ਵਿੱਚ ਇੰਨੀ ਸੰਭਾਲ ਨਹੀਂ ਰਹਿਣੀ ਹੈਗੀ ਵੀ ਕਿਤੇ ਕਰੈਕ ਨਾ ਹੋ ਜੇ, ਮੈਂ ਇਹੀ ਸੋਚਦੀ ਸੀ। ਤੇ ਉੱਦਾਂ ਵਰਤਮਾਨ ਤਾਂ ਸੋਹਣਾ ਸੀਗਾ, ਵਧੀਆ ਸੀ, ਮੈਨੂੰ ਪਸੰਦ ਵੀ ਆ ਗਿਆ ਸੀ, ਇੱਕ ਥੋੜ੍ਹਾ ਛੋਟਾ ਲੱਗਦਾ ਸੀਗਾ। ਤੇ ਉਸ ਤੋਂ ਬਾਅਦ ਹਨਾ ਕੰਟੇਨਰ ਪਏ ਸੀਗੇ, ਪਲਾਸਟਿਕ ਦੇ ਸੀਗੇ, ਤੇ ਮੈਂ ਕਿਹਾ ਚਲੋ ਨਹੀਂ ਹਜੇ ਇੱਕ ਅੱਧੀ ਵਾਰ ਇਹ 'ਚ ਹੀ ਪਾ ਲੈਂਦੇ ਹਾਂ, ਹਨਾ, ਵੀ ਫੇਰ ਲੈ ਲਾਂਗੇ ਉਹ ਵਰਤਮਾਨ। ਉਹ ਕਹਿੰਦੇ ਕੁਛ ਥੋੜ੍ਹਾ ਇੱਕ ਵੱਡਾ ਤਾਂ ਆਜੂ ਵੀ, ਪਰ ਫਿਲਹਾਲ ਨਹੀਂ ਹੈਗਾ ਸਾਡੇ ਕੋਲ। ਫਿਰ ਮੈਨੂੰ ਆਹ ਜਿਹੜਾ ਕੰਟੇਨਰ ਸੀਗਾ ਇਹ ਵੀ ਵਧੀਆ ਲੱਗਿਆ, ਹਨਾ, ਚਲੋ ਇਹ ਲੈ ਲਿਆ ਸੀਗਾ ਆਪਾਂ ਨੇ। ਤੇ ਉਸ ਤੋਂ ਬਾਅਦ ਕੁਛ ਸਮਾਨ ਥੋੜ੍ਹਾ ਹੋਰ ਲੈਣਾ ਸੀਗਾ, ਡੱਬੇ ਵਗੈਰਾ ਸੀਗੇ ਕੁਛ, ਇੱਕ ਰਵਨੀਤ ਦਾ ਲੰਚ ਬਾਕਸ ਲੈਣਾ ਸੀਗਾ, ਬੋਟਲਾਂ ਵਗੈਰਾ ਲੈਣੀਆਂ ਸੀਗੀਆਂ ਤੇ ਇਹੋ ਜਿਹਾ ਜਿਹੜਾ ਥੋੜ੍ਹਾ ਸਮਾਨ ਲੈਣਾ ਸੀ ਇੱਥੋਂ, ਤੇ ਉਹ ਆਪਾਂ ਨੇ ਇੱਥੇ ਸਿਲੈਕਟ ਕਰਿਆ ਜੀ, ਲਿਆ ਦੇਖ ਕੇ ਸਮਾਨ, ਹਨਾ। ਤਾਂ ਪਹਿਲਾਂ ਫਸਟ ਕੰਮ ਆਪਾਂ ਬਾਜ਼ਾਰ ਆ ਕੇ ਇਹੀ ਕਰਿਆ ਤੇ ਇੱਕ ਤਾਂ ਅਚਾਰ ਵਾਸਤੇ ਕੰਟੇਨਰ ਲਿਆ ਤੇ ਇੱਕ ਦੋ ਬੋਟਲਾਂ ਤੇ ਇੱਕ ਲੰਚ ਬਾਕਸ ਜਾਂ ਇਹੋ ਜਿਹਾ ਸਮਾਨ ਸੀ। ਲੰਚ ਬਾਕਸ ਤਾਂ ਪਰ ਨਹੀਂ ਲਿਆ ਹੈਗਾ ਜੀ, ਪਸੰਦ ਨਹੀਂ ਆਇਆ ਹੈਗਾ। ਤੇ ਰਵਨੀਤ ਨੇ ਔਨਲਾਈਨ ਕੁਛ ਦੇਖੇ ਹੋਏ ਸੀ, ਉਹ ਕਹਿੰਦੀ ਸੀ ਵੀ ਮੈਂ ਦੇਖੂੰ, ਮੈਂ ਤਾਂ ਉਹੀ ਮੰਗਵਾ ਲੈਣੇ ਨੇ। ਤੇ ਅਸੀਂ ਇੱਥੇ ਦੇਖ ਜ਼ਰੂਰ ਰਹੇ ਸੀਗੇ ਲੰਚ ਬਾਕਸ ਤੇ, ਪਰ ਕੋਈ ਫਿੱਟ ਜੇ ਨਹੀਂ ਆਇਆ ਹੈਗਾ। ਤੇ ਲੰਚ ਬਾਕਸ ਵਧੀਆ ਸੀਗੇ ਤੇ ਕਲਰ ਵਗੈਰਾ ਦੀ ਥੋੜ੍ਹੀ ਜਿਹੀ ਹੈਗੀ ਸੀ ਪ੍ਰੋਬਲਮ। ਰਵਨੀਤ ਕਹਿੰਦੀ ਸੀ ਵੀ ਜਿਹੜੇ ਮੈਂ ਔਨਲਾਈਨ ਦੇਖੇ ਨੇ ਉਹ ਮੈਨੂੰ ਜ਼ਿਆਦਾ ਬੈਸਟ ਲੱਗਦੇ ਨੇ। ਫਿਰ ਮੈਂ ਕਿਹਾ ਚਲੋ ਫਿਰ ਡਬਲ ਮਾਈਂਡਡ ਹੋਣ ਨਾਲੋਂ ਬੈਟਰ ਹੈ ਵੀ ਤੁਸੀਂ ਉਹੀ ਮੰਗਵਾ ਲਿਓ, ਹਨਾ। ਦੇਖੇ ਤਾਂ ਅਸੀਂ ਜ਼ਰੂਰ ਸੀਗੇ ਤੇ ਹੁਣ ਤੇ ਪਰ ਫਿਰ ਲੰਚ ਬਾਕਸ ਨਹੀਂ ਸੀਗਾ ਲਿਆ, ਬਾਕੀ ਸਮਾਨ ਅਸੀਂ ਲੈ ਲਿਆ ਸੀਗਾ ਜਿਹੜਾ ਵੀ ਹੈਗਾ ਸੀ, ਕਿਉਂਕਿ ਇਹਦੇ ਵਿੱਚ ਲੰਚ ਬਾਕਸ ਦੇ ਵਿੱਚ ਦੋ ਤਿੰਨ ਚੀਜ਼ਾਂ ਦੇਖਣੀਆਂ ਪੈਂਦੀਆਂ ਸੀ। ਇੱਕ ਤਾਂ ਇਹ ਹੁੰਦਾ ਵੀ ਜਿਵੇਂ ਕਈ ਵਾਰ ਰਾਈਸ ਵਗੈਰਾ ਭੇਜਣੇ ਹੁੰਦੇ ਨੇ ਵੀ ਉਹ ਵੀ ਲੀਕਸ ਨਾ ਹੋਣ। ਉੱਦਾਂ ਲੰਚ ਬਾਕਸ ਤਾਂ ਇਹ ਵੀ ਸੋਹਣੇ ਸੀ ਤੇ ਇਹ ਚੀਜ਼ਾਂ ਅਸੀਂ ਦੇਖਦੇ ਸੀ। ਉਹ ਕਹਿੰਦੇ ਸੀ ਵੀ ਪਲਾਸਟਿਕ ਵਗੈਰਾ ਤਾਂ ਵਧੀਆ ਲੱਗੀ ਹੋਈ ਹੈ, ਵੀ ਲੀਕੇਜ ਵਾਲੀ ਤਾਂ ਕੋਈ ਪ੍ਰੋਬਲਮ ਨਹੀਂ। ਦੂਸਰਾ ਇੱਕ ਥੋੜ੍ਹਾ ਜਿਹਾ ਇਹ ਹੋ ਜਾਂਦਾ ਨਾ ਵੀ ਜ਼ਿਆਦਾ ਵੱਡਾ ਨਾ ਲੱਗੇ, ਫਿਰ ਬੈਗ ਦੇ ਵਿੱਚ ਖਾਸੀ ਥਾਂ ਘਿਰ ਜਾਂਦੀ ਆ। ਤੇ ਵੀ ਉੱਦਾਂ ਚੀਜ਼ ਚੂਜ਼ ਵਧੀਆ ਪੈ ਜੇ, ਵੈਜੀਟੇਬਲ ਵਾਲੀ ਡੱਬੀ ਵਧੀਆ ਹੋਵੇ ਤੇ ਵੀ ਉੱਦਾਂ ਵੀ ਜ਼ਿਆਦਾ ਜਿਹੜੀ ਹੈਗੀ ਇਹਦੀ ਸ਼ੇਪ ਜੀ ਵੱਡੀ ਨਾ ਹੋਵੇ, ਬਿੱਗ ਜਿਹਾ ਨਾ ਹੋਵੇ। ਕੁਛ ਪਹਿਲਾਂ ਉਹ ਬਹੁਤ ਵੱਡੇ ਵੱਡੇ ਦਿਖਾਉਂਦੇ ਸੀ, ਦੇਖੋ ਉਹ ਤਾਂ ਫਿਰ ਇਹ ਰਵਨੀਤ ਕਹਿੰਦੀ ਵੀ ਬੈਗ ਦੇ ਵਿੱਚ ਇੰਨਾ ਥਾਂ ਤਾਂ ਇਹੀ ਘੇਰ ਲੈਂਦੇ ਨੇ ਵੀ ਕੁਛ ਬੁੱਕਸ ਵਗੈਰਾ ਹੁੰਦੀਆਂ ਨੇ। ਤੇ ਇੱਕ ਉਹਨਾਂ ਨੇ ਆਹ ਦਿਖਾਇਆ ਸੀਗਾ, ਇਹ ਤਿੰਨੋਂ ਜਿਹੜੇ ਉਹਦੇ ਪੋਰਸ਼ਨ ਸੀਗੇ ਸੇਮ ਹੀ ਸੀ। ਉਹ ਕਹਿੰਦੇ ਵੀ ਪਰ ਨਹੀਂ ਬਾਹਰ ਕੁਛ ਨਹੀਂ ਨਿਕਲਣਾ ਹੈਗਾ, ਵੀ ਉੱਪਰੋਂ ਬੰਦ ਹੋ ਜਾਣਗੇ। ਮੈਨੂੰ ਇਹ ਘੱਟ ਹੀ ਵਧੀਆ ਲੱਗਿਆ। ਆਹ ਬੱਚਾ ਮਿਲਿਆ ਜੀ ਇੱਥੇ, ਉਹ ਜਸਨੀਤ ਨੂੰ ਇੰਨੀ ਪਾਰੀ ਕਰੇ, ਕਦੇ ਕੁਛ ਕਰੇ, ਇਹਨੇ ਸਾਡਾ ਖਹਿੜਾ ਹੀ ਨਹੀਂ ਛੱਡਿਆ। ਤੇ ਜਦ ਹੀ ਜਸਨੀਤ ਨੂੰ ਕਹੇ ਮੈਂ ਗੋਦੀ ਚੱਕ ਲੂੰ ਜਸਨੀਤ ਨੂੰ, ਜਸਨੀਤ ਨਾਲੋਂ ਤਾਂ ਵੱਡਾ ਸੀਗਾ ਜੀ ਇਹ।
ਸੰਡੇ ਸਾਈਜ਼।
ਤੇ ਵੀ ਮੈਂ ਗੋਦੀ ਚੱਕਣਾ, ਜੇ ਅਸੀਂ ਹਟਾਉਂਦੇ ਸੀਗੇ ਫਿਰ ਮਾਰ ਜਾਂਦਾ ਸੀ।
ਸਹਿਜ ਭਾਰੀ ਬਹੁਤ ਹੋ ਗਈ ਪੁੱਤ, ਬਹੁਤ ਭਾਰੀ ਹੋ ਗਈ ਇਹਦੇ।
ਤੇ ਉਧਰੋਂ ਸਾਨੂੰ ਸਮਾਨ ਲੈਣ ਦਾ ਸੀ, ਇਹ ਸਾਨੂੰ ਦੋ ਤਿੰਨ ਸ਼ੌਪ ਤੇ ਮਿਲਿਆ ਹਨਾ ਇਹ ਨਿੱਕਾ ਸੇਬ, ਕਿਵੇਂ ਵੀ ਸਾਡੇ ਨਾਲ ਜਸਨੀਤ ਕਿੰਨਾ ਸ਼ਰਾਰਤੀ ਹੈ ਹਨਾ, ਜਸਨੀਤ ਨਾਲੋਂ ਵੱਡਾ ਸੀਗਾ ਇਹ।
ਬਾਹਲਾ ਹੀ ਧੱਕੇਬਾਜ਼ ਆ ਸਹਿਜ, ਤੂੰ ਤਾਂ ਮਾਰ ਗਿਆ ਓਏ।
ਤੇ ਫਿਰ ਉਸ ਤੋਂ ਬਾਅਦ ਇਹ ਸਮਾਨ ਲੈਣ ਤੋਂ ਬਾਅਦ ਅਸੀਂ ਨਾਲ ਹੀ ਹੈ ਨਾ ਮੇਰਾ ਕੁਛ ਸਮਾਨ ਆਪਣਾ ਜਿਹੜਾ ਆਮ ਹੁੰਦਾ ਹੈ ਨਾ, ਏਅਰਿੰਗਸ ਵਗੈਰਾ ਲੈਣੇ ਸੀਗੇ ਜਾਂ ਥੋੜ੍ਹਾ ਮੋਟਾ ਸ਼ੈਂਪੂ ਵਗੈਰਾ, ਕੰਡੀਸ਼ਨਰ, ਇਹੋ ਜਿਹੇ ਸਮਾਨ ਸੀਗੇ ਜਿਹੜੇ ਉਹ ਚੀਜ਼ਾਂ ਲੈਣ ਵਾਲੀਆਂ ਹੋਈਆਂ ਪਈਆਂ ਸੀ। ਗਰਮੀ ਕਰਕੇ ਬਸ ਜਾਣ ਦੀ ਇੰਨੀ ਘੋਲ ਹੋਈ ਪਈ ਸੀ। ਮੈਂ ਕਿਹਾ ਨਾਲ ਦੀ ਨਾਲ ਇਹ ਸਮਾਨ ਦਾ ਵੀ ਹੁਣ ਅੱਜ ਆਏ ਹਾਂ ਕੰਮ ਕਰ ਜਾਈਏ। ਤੇ ਉਸ ਤੋਂ ਬਾਅਦ ਜੀ ਅਸੀਂ ਉਹ ਲੈਣ ਲੱਗ ਗਏ ਸੀਗੇ ਤੇ ਵੀ ਮੇਰੇ ਏਅਰਿੰਗ ਸੀਗੇ ਜਾਂ ਰਵਨੀਤ ਨੇ ਕੁਛ ਹਲਕਾ ਲਾਈਟ ਜੇ ਲੈਣੇ ਸੀ ਹੈ ਨਾ ਗਰਮੀ ਕਰਕੇ, ਜਾਂ ਹੋਰ ਸ਼ੈਂਪੂ ਜਾਂ ਕੰਡੀਸ਼ਨਰ, ਜਸਨੀਤ ਦੇ ਡਾਇਪਰ ਵਗੈਰਾ, ਇਹੋ ਜਿਹਾ ਥੋੜ੍ਹਾ ਸਮਾਨ ਖਤਮ ਸੀਗਾ। ਇਹ ਚੀਜ਼ਾਂ ਅਸੀਂ ਲੈਣ ਵਾਸਤੇ ਚਲੇ ਗਏ ਸੀਗੇ ਤੇ ਇਹ ਸਮਾਨ ਲਿਆ ਆਪਾਂ ਨੇ ਇੱਥੋਂ। ਅਸੀਂ ਆਹੀ ਸ਼ੋਪ 'ਤੇ ਆਉਂਦੇ ਨੇ। ਮੈਂ ਕਾਲਜ ਟਾਈਮ ਦੀ, ਜਦ ਦੀ ਮੈਂ ਕਾਲਜ ਪੜ੍ਹਦੀ ਹਾਂ ਨਾ, ਜਦ ਦੀ ਮਤਲਬ ਇਹ ਸਾਰੇ ਜਾਣਦੇ ਨੇ ਆਪਾਂ ਨੂੰ ਸ਼ੋਪ ਵਾਲੇ। ਬਸ ਮੈਨੂੰ ਇੱਥੋਂ ਹੀ ਸਮਾਨ ਦੀ ਜਿਹੜੀ ਸਿਲੈਕਸ਼ਨ ਆ ਉਹ ਵਧੀਆ ਆਸਾਨੀ ਨਾਲ ਸੌਖੀ ਹੋ ਜਾਂਦੀ ਹੈ ਜੀ, ਸਾਰਾ ਕੁਛ ਮਿਲ ਜਾਂਦਾ। ਤੇ ਇਹ ਲੈ ਲਿਆ ਸੀਗਾ ਆਪਾਂ ਨੇ ਇੱਥੋਂ ਨਿੱਕਾ ਨਿੱਕਾ ਸਮਾਨ, ਕਿਉਂ ਇਹ ਸਮਾਨ 'ਤੇ ਵੀ ਲੈਣ 'ਤੇ ਕਾਫੀ ਟਾਈਮ ਲੱਗ ਜਾਂਦਾ ਜੀ, ਪਰ ਅਸੀਂ ਜ਼ਿਆਦਾ ਟਾਈਮ ਤਾਂ ਨਹੀਂ ਲਗਾਇਆ ਸੀ, ਬਸ ਜਲਦੀ ਜਲਦੀ ਜਿਹੜਾ ਸਮਾਨ ਸੀਗਾ ਤੇ ਪੰਜ ਚਾਰ ਚੀਜ਼ਾਂ ਸੀਗੀਆਂ, ਬਸ ਸਿਲੈਕਟ ਕਰ ਕਰਕੇ ਆਪਾਂ ਲੈ ਲਈਆਂ ਸੀਗੀਆਂ। ਤੇ ਇੱਕ ਤਾਂ ਉੱਦਾਂ ਬਾਲੀਆਂ ਜਿਹੀਆਂ ਲਈਆਂ ਸੀਗੀਆਂ ਘਰ ਪਾਉਣ ਵਾਸਤੇ, ਜਿਵੇਂ ਗਰਮੀ ਦੇ ਵਿੱਚ ਹੁੰਦੀਆਂ ਨੇ, ਕਿਉਂਕਿ ਪਹਿਲਾਂ ਮੈਂ ਸੋਨੇ ਦੀਆਂ ਪਾਈ ਰੱਖਦੀ ਸੀ। ਇੱਕ ਮੇਰੀ ਸੋਨੇ ਦੀ ਨਾ ਬਾਲੀ ਨਿਕਲ ਕੇ ਉਹ ਖੋਈ ਗਈ, ਮੁੜ ਕੇ ਮੈਨੂੰ ਮਿਲੀ ਨਹੀਂ। ਮੈਨੂੰ ਉਸ ਦਿਨ ਤੋਂ ਇੰਨਾ ਡਰ ਲੱਗਦਾ ਨਾ ਕਿ ਉਹ ਕੱਪੜੇ ਕੁੱਪੜੇ 'ਚ ਫਸ ਜਾਂਦੇ ਨੇ, ਚੁੰਨੀ ਵਗੈਰਾ 'ਚ ਜਾਂ ਜਸਨੀਤ ਦੇ ਉਹਦੇ ਨਾਲ ਉਹ ਮੈਨੂੰ। ਫਿਰ ਮੈਂ ਸਾਰਾ ਘਰ ਛਾਣ ਲਿਆ ਹੈ ਨਾ, ਸਾਰੇ ਕਿਤੇ ਦੇਖ ਲਿਆ, ਮੁੜ ਕੇ ਮੈਨੂੰ ਮੇਰੀ ਉਹ ਬਾਲੀ ਨਹੀਂ ਮਿਲੀ। ਉਸ ਦਿਨ ਦੀ ਮੈਂ ਡਰਦੀ ਹੈ ਨਾ। ਤੇ ਘਰ ਫਿਰ ਵੀਅਰ ਕਰਨ ਵਾਸਤੇ ਮੈਨੂੰ ਵੈਸੇ ਇਹਨਾਂ ਦਾ ਕੋਈ ਇੰਨਾ ਉਹ ਨਹੀਂ ਹੁੰਦਾ ਵੀ ਵਧੀਆ 'ਚ ਇਹੀ ਲੈ ਲੈਂਦੀ ਹੁੰਦੀ ਆ। ਤੇ ਕੁਛ ਸਮਾਨ ਮੈਂ ਇਹ ਲੈ ਲਿਆ ਸੀਗਾ ਤੇ ਬਾਕੀ ਹੋਰ ਜਿਹੜਾ ਥੋੜ੍ਹਾ ਮੋਟਾ ਸਮਾਨ ਖਤਮ ਸੀਗਾ ਆਪਾਂ ਉਹ ਲਈ ਸੀ ਚੀਜ਼ਾਂ ਇੱਥੋਂ, ਰਬੜ ਬੈਂਡ ਵਗੈਰਾ ਹੈ ਨਾ। ਤੇ ਜ਼ਿਆਦਾ ਟਾਈਮ ਬਿਲਕੁਲ ਨਹੀਂ ਸੀ ਲਗਾਇਆ, ਬਸ ਜਲਦੀ ਜਲਦੀ ਆਪਣੀ ਚੀਜ਼ਾਂ ਦੀ ਸਿਲੈਕਸ਼ਨ ਕਰੀ ਅਤੇ ਲਈ ਆ, ਕਿਉਂਕਿ ਹਨੇਰਾ ਹੋਣ ਦਾ ਸੀਗਾ ਸਾਨੂੰ। ਮੈਨੂੰ ਇਹ ਸੀ ਵੀ ਅੰਬ ਉਂਬ ਲੈਣੇ ਨੇ ਹਜੇ, ਵੀ ਟਾਈਮ ਜ਼ਿਆਦਾ ਨਾ ਲੱਗੇ। ਤੇ ਬਸ ਅਸੀਂ ਫਟਾਫਟ ਆਪਣਾ ਕੰਮ ਜਿਹੜਾ ਸੀਗਾ ਨਿਬੇੜੀ ਜਾਂਦੇ ਸੀ। ਉਸ ਤੋਂ ਬਾਅਦ ਮੇਰੀ ਜਿਹੜੀ ਵਾਚ ਸੀਗੀ ਉਹਦਾ ਪੈੱਨ ਜਸਨੀਤ ਨੇ ਤੁਰੀ ਜਾਂਦੀ ਨੇ ਫੜ ਕੇ ਮੇਰੀ ਵਾਚ ਖਿੱਚਤੀ, ਪੈੱਨ ਨਿਕਲ ਗਿਆ ਤੇ ਪੈੱਨ ਵਗੈਰਾ ਪਵਾਇਆ। ਤੇ ਅਸੀਂ ਪੈੱਨ ਪੁੰਨ ਪਵਾ ਕੇ ਉਹ ਵੀ ਤੁਰੇ ਜਾਂਦੀ, ਕੋਈ ਇੰਨਾ ਵੱਡਾ ਕੰਮ ਨਹੀਂ ਸੀਗਾ, ਬਸ ਸਿਰਫ ਪੈੱਨ ਹੀ ਪਵਾਉਣਾ ਸੀ। ਉਹ ਪਤਾ ਨਹੀਂ ਕੀ ਗੱਲ ਹੁੰਦੀ ਆ, ਇਹ ਵਾਚ ਦਾ ਨਾ ਖਿੱਚ ਦਿੰਦੀ ਆ, ਦੋ ਤਿੰਨ ਵਾਰ ਹੋ ਗਿਆ ਜੀ ਇਹ, ਇੱਕ ਵਾਰ ਨਹੀਂ ਹੈ ਨਾ। ਪੈੱਨ ਫੜ ਕੇ ਵਾਚ ਦੀ ਇੱਕ ਸਾਈਡ ਖਿੱਚ ਦਿੰਦੀ ਆ, ਉਹ ਪੈੱਨ ਜਦੀ ਨਿਕਲ ਜਾਂਦਾ। ਮੈਂ ਇਹਨਾਂ ਨੂੰ ਇਹੀ ਕਹਿੰਦੀ ਸੀ, ਮੈਂ ਕਿਹਾ ਵੀ ਇਹ ਕੀ ਚੱਕਰ ਆ, ਕਹਿੰਦੇ ਵੀ ਉੱਦਾਂ ਹੀ ਉਹ ਹੋ ਜਾਂਦਾ। ਤੇ ਉਸ ਤੋਂ ਬਾਅਦ ਜੀ ਅਸੀਂ
ਇੱਥੇ ਅੰਕਲ ਜੀ ਜਾਣਦੇ ਨੇ ਆਪਾਂ ਨੂੰ, ਇਹਨਾਂ ਨੂੰ ਮਿਲਣਾ ਸੀ। ਸੰਦੀਪ ਮਿਕਸੀ ਜੀ ਹੈਂਡੀ ਥੋੜ੍ਹੀ ਖਰਾਬ ਸੀ, ਉਹ ਠੀਕ ਕਰਾਉਣ ਚਲੇ ਗਏ ਸੀ। ਅਸੀਂ 10 ਮਿੰਟ ਬਸ ਉਹਨਾਂ ਕੋਲੇ ਰੁਕੇ ਅਤੇ ਉਸ ਤੋਂ ਬਾਅਦ ਥੋੜ੍ਹਾ ਥੋੜ੍ਹਾ ਹਨੇਰਾ ਹੋਣ ਲੱਗ ਗਿਆ ਸੀਗਾ। ਬਸ ਸਾਡਾ ਵੈਸੇ ਕੰਮ ਵੀ ਤਕਰੀਬਨ ਖਤਮ ਹੀ ਸੀ, ਥੋੜ੍ਹਾ ਮੋਟਾ ਰਹਿੰਦਾ ਸੀਗਾ ਕੰਮ। ਅਤੇ ਇੱਕ ਦੋ ਆਪਾਂ ਹੈ ਨਾ ਕੁਛ ਕੱਟ ਪੀਸ ਲੈਣੇ ਸੀਗੇ ਫਰਾਕਸ ਵਾਸਤੇ ਅਤੇ ਉਹ ਦੇਖਣੇ ਸੀਗੇ, ਅਤੇ ਉਹ ਉਸ ਤੋਂ ਬਾਅਦ ਆਪਾਂ ਦੇਖੇ ਜੀ। ਅਤੇ ਉਹਨਾਂ ਦੇ ਕਲਰ ਵਗੈਰਾ ਦੀ ਜਿਹੜੀ ਸਿਲੈਕਸ਼ਨ ਸੀਗੀ ਉਹ ਕਰਨੀ ਸੀਗੀ ਅਤੇ ਹੈ ਨਾ, ਅਤੇ ਇੱਕ ਬੈੱਡ ਸੀਟਸ ਲੈਣੀਆਂ ਸੀ। ਬੈੱਡ ਸੀਟਸ ਲੈਣ ਦਾ ਤਾਂ ਅੱਜ ਵੈਸੇ ਫਿਰ ਮਿਸ ਕਰਤਾ ਕਿਉਂਕਿ ਟਾਈਮ ਬਹੁਤ ਘੱਟ ਸੀ। ਕਿਹਾ ਵੀ ਚਲੋ ਹਜੇ ਸਰਦਾ, ਕਿਸੇ ਦਿਨ ਫੇਰ ਲੈ ਜਾਗੇ। ਅਤੇ ਉਸ ਤੋਂ ਬਾਅਦ ਇਹ ਲੈਣ ਤੋਂ ਬਾਅਦ ਆਪਾਂ ਨੇ ਫਰੂਟ ਵਗੈਰਾ ਲੈਣੇ ਸੀ ਅਤੇ ਅਸੀਂ ਇੱਥੇ ਲੱਗ ਗਏ ਸੀਗੇ ਗੋਲ ਗੱਪੇ ਖਾਣ। ਕਿਉਂ ਈਵਨਿੰਗ ਦਾ ਟਾਈਮ ਹੋਵੇ ਅਤੇ ਆਪਾਂ ਗੋਲ ਗੱਪੇ ਛੱਡ ਦਈਏ, ਉਹ ਵੀ ਧੂਰੀ ਜਾ ਕੇ, ਅਤੇ ਇਹ ਨਹੀਂ ਹੋ ਸਕਦਾ ਹੈ ਨਾ। ਅਤੇ ਅਸੀਂ ਲੱਗ ਗਏ ਸੀਗੇ ਗੋਲ ਗੱਪੇ ਖਾਣ। ਰਵਨੀਤ ਕਹਿੰਦੀ ਚਲੋ ਗੋਲ ਗੱਪੇ ਖਾ ਲੈਂਦੇ ਹਾਂ ਬਸ। ਇਸ ਤੋਂ ਬਾਅਦ ਫਰੂਟ ਲੈਣੇ ਸੀ ਅਤੇ ਬਾਕੀ ਅਚਾਰ ਵਾਸਤੇ ਅੰਬ ਲੈਣੇ ਸੀ, ਉਹ ਵੀ ਅਸੀਂ ਇੱਥੋਂ ਹੀ ਲੈ ਕੇ ਜਾਣੇ ਸੀ। ਅਤੇ ਹੋਰ ਕੋਈ ਜ਼ਿਆਦਾ ਕੰਮ ਨਹੀਂ ਸੀ, ਪਰ ਹਨੇਰਾ ਤਾਂ ਹੋ ਚੁੱਕਿਆ ਸੀ। ਵੀ ਮੌਸਮ ਵਧੀਆ ਸੀਗਾ, ਵਧੀਆ ਹਵਾ ਚੱਲਦੀ ਸੀ। ਸੰਦੀਪ ਨੇ ਇੱਥੇ ਅੰਬ ਜਿਹੜੇ ਉੱਦਾਂ ਲੈਣੇ ਸੀ ਘਰ ਵਾਸਤੇ, ਖਾਣ ਵਾਸਤੇ, ਉਹ ਤਾਂ ਇਹਨਾਂ ਨੇ ਸਾਡੇ ਗੋਲ ਗੱਪੇ ਖਾਂਦੇ ਖਾਂਦੇ ਲੈ ਲਏ ਅਤੇ ਇਹਨਾਂ ਨੇ ਅੰਬ ਵਗੈਰਾ ਪੈਕ ਕਰਵਾ ਲਏ। ਅਤੇ ਅਚਾਰ ਵਾਲੇ ਅੰਬ ਅਸੀਂ ਦੇਖ ਕੇ ਲੈਣੇ ਸੀ ਵੀ ਕਿਹੜੇ ਲਈਏ। ਅਤੇ ਉਸ ਤੋਂ ਬਾਅਦ ਇਹ ਲੈਣ ਤੋਂ ਬਾਅਦ ਅਸੀਂ ਜਿਹੜੇ ਅਚਾਰ ਵਾਲੇ ਅੰਬ ਪਹਿਲਾਂ ਅਸੀਂ ਜਾਂਦੇ ਹੋਏ ਦੇਖ ਗਏ ਸੀ, ਅਸੀਂ ਆਹੀ ਭਾਈ ਤੋਂ ਲੈਂਦੇ ਹੁੰਦੇ ਹਾਂ ਨਾ, ਵਧੀਆ ਸੀਗੇ ਅੰਬ, ਬਿਲਕੁਲ ਸਿਰਾ ਕੁਆਲਿਟੀ ਸੀਗੇ ਅਤੇ ਜਿਨ੍ਹਾਂ ਦਾ ਅਚਾਰ ਬਹੁਤ ਵਧੀਆ ਉਹ ਬਣਦਾ। ਵੈਸੇ ਇਹਨਾਂ ਨੇ ਮੈਨੂੰ ਨਾਮ ਵੀ ਦੱਸਿਆ ਸੀ, ਹੁਣ ਨਾਮ ਮੇਰੇ ਯਾਦ ਨਹੀਂ ਸੀਗਾ। ਆਪਾਂ ਉਹ ਅੰਬ ਲੈ ਲਏ ਸੀ ਬਸ ਅਤੇ ਭਾਈ ਉਹਨਾਂ ਨੂੰ ਕੱਟ ਕੇ ਪਾਉਣ ਲੱਗ ਗਿਆ ਸੀਗਾ। ਅਤੇ ਨਾਲ ਹੀ ਨਾਲ ਆਪਾਂ ਲੈ ਲਏ ਸੀਗੇ ਕੇਲੇ ਵਗੈਰਾ ਜਿਹੜੇ ਲੈਣੇ ਸੀ ਉੱਥੋਂ ਕੋਲੋਂ ਖੜ੍ਹੇ ਖੜ੍ਹੇ, ਕਿਉਂਕਿ ਸ਼ਾਮ ਨੂੰ ਤਾਂ ਠੀਕ ਰਹਿੰਦਾ, ਦਿਨੇ ਤਾਂ ਬਾਜ਼ਾਰ 'ਚ ਇੰਨੀ ਧੁੱਪ ਪੈਂਦੀ ਹੈ, ਖੜ੍ਹਨਾ ਵੀ ਮੁਸ਼ਕਲ ਹੋ ਜਾਂਦਾ ਹੈ ਨਾ। ਅਤੇ ਉਹ ਕਹਿੰਦਾ ਵੀ ਕੋਈ ਨਾ, ਵੀ ਮੈਂ ਜ਼ਿਆਦਾ ਟਾਈਮ ਨਹੀਂ ਲੱਗਣਾ ਹੈਗਾ, ਮੈਂ ਕਟਿੰਗ ਕਰਕੇ, ਕਿਉਂਕਿ ਫਿਰ ਘਰ ਆਪਾਂ ਨੂੰ ਮੁਸ਼ਕਲ ਹੋ ਜਾਂਦਾ ਜੀ ਕਟਿੰਗ ਦਾ। ਅਤੇ ਕਟਿੰਗ ਕਰਕੇ ਉਹ ਜਿਹੜੇ ਅੰਬ ਸੀਗੇ ਉਹ ਪਾਈ ਜਾਂਦਾ ਸੀ। ਬਸ ਉਹਦੀ ਟੋਕਰੀ 'ਚ ਥੋੜ੍ਹੇ ਰਹਿੰਦੇ ਸੀਗੇ, ਆਹ ਦੇਖੋ ਇੰਨੇ ਕੀ ਉਹ ਬਾਕੀ ਬਚਦੇ ਸੀ। ਉਹ ਕਹਿੰਦਾ ਸੀ ਵੀ ਤੁਸੀਂ ਆਹ ਵੀ ਲੈ ਲਓ ਹੈ ਨਾ ਸਾਰੇ, ਵੀ ਮੈਂ ਤਾਂ ਸਵੇਰੇ ਨੂੰ ਆਪਣਾ ਨਵਾਂ ਮਾਲ ਲੈ ਕੇ ਆਉਣਾ, ਵੀ ਤੁਸੀਂ ਲੈ ਕੇ ਜਾਓ। ਅਸੀਂ ਉਹਨੂੰ ਕਹਿੰਦੇ ਸੀ ਵੀ ਇੰਨੇ ਵੀ ਸਾਨੂੰ ਤਾਂ ਬਸ ਇੰਨੇ ਕੁ ਦੀ ਲੋੜ ਸੀਗੀ, ਵੀ ਇੰਨੇ ਅਸੀਂ ਕੀ ਕਰਨੇ ਸੀ ਬਸ। ਉਹ ਕਹਿੰਦਾ ਵੀ ਨਹੀਂ, ਕਹਿੰਦਾ ਮੈਂ ਤੁਹਾਨੂੰ ਇਹ ਵੀ ਨਾਲ ਹੀ ਦੇਣੇ ਨੇ ਅੰਬ, ਵੀ ਤੁਸੀਂ ਲੈ ਕੇ ਜਾਓ, ਤੁਸੀਂ ਪਾ ਦਿਓ ਇਹਨਾਂ ਨੂੰ ਇਹਦੇ ਵਿੱਚ, ਵੀ ਮੈਂ ਜੋ ਕਿ ਬਸ ਮੈਂ ਵਿੱਚ ਹੀ ਇਹ ਕੱਟ ਕਰਨਾ। ਮੈਂ ਕਿਹਾ ਚਲੋ, ਮੈਂ ਸੰਦੀਪ ਨੂੰ ਕਿਹਾ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਚੱਲ 5-4 ਕਿਲੋ ਵੱਧ ਨਾਲ ਕੋਈ ਫਰਕ ਨਹੀਂ ਪੈਂਦਾ, ਆਪਾਂ ਕਈ ਵਾਰ ਅਚਾਰ ਵਗੈਰਾ ਕਿਸੇ ਨੂੰ ਦੇ ਵੀ ਦੇਵਾਂਗੇ, ਕਿਸੇ ਰਿਸ਼ਤੇਦਾਰ ਨੂੰ, ਚਲੋ ਪਾਉਂਦਾ ਪਾ ਦੇਣ ਦਿਓ, ਵੀ ਲੈ ਲਓ। ਇੱਥੇ ਜਸਨੀਤ ਟਿਕਦੀ ਨਹੀਂ ਸੀ ਜੀ, ਰੋਡ ਬਹੁਤ ਚੱਲਦਾ ਸੀ। ਮੈਂ ਇਹਨੂੰ ਆਹ ਰੇਹੜੀ ਜਿਹੀ 'ਚ ਬਿਠਾ ਲਿਆ ਸੀਗਾ ਅਤੇ ਵੀ ਇਹ ਟਿਕ ਕੇ ਖੜ੍ਹੀ ਰਹੂਗੀ।
ਤੇ ਬਾਕੀ ਹੈ ਨਾ ਭਾਈ ਹਜੇ ਅੰਬਾਂ ਦੀ ਕਟਿੰਗ ਕਰਦਾ ਸੀ। ਕਟਿੰਗ ਉੱਦਾਂ ਤਾਂ ਉਹਨੇ ਬਹੁਤ ਬਹੁਤ ਜਲਦੀ ਕਰੀ, ਫਿਰ ਵੀ 10-15 ਮਿੰਟ ਤਾਂ ਲੱਗ ਜਾਂਦੇ ਨੇ। ਇੱਥੋਂ ਆਪਾਂ ਸਾਰਾ ਸਮਾਨ ਰੱਖਿਆ ਗੱਡੀ 'ਚ ਤੇ ਆਪਾਂ ਚੱਲ ਪਏ ਸੀਗੇ ਜੀ ਘਰ ਵੱਲ ਨੂੰ, ਚਾਲੇ ਪਾ ਲਏ ਸੀ। ਤੇ ਦੇਖੋ ਜੀ, ਥੋੜ੍ਹਾ ਥੋੜ੍ਹਾ ਹਨੇਰਾ ਹੋਇਆ ਪਿਆ ਸੀਗਾ ਹੈ ਨਾ। ਸਮਾਨ ਜਿਹੜਾ ਹੈਗਾ ਸੀ ਲੈ ਲਿਆ ਸੀ, ਜਿਹੜਾ ਮੈਂ ਸੋਚ ਕੇ ਗਈ ਸੀ ਸਾਰਾ, ਤਕਰੀਬਨ ਸਾਰਾ ਕੰਮ ਹੋ ਗਿਆ ਸੀਗਾ। ਤੇ ਕਿਉਂਕਿ ਮੌਸਮ ਵਧੀਆ ਸੀਗਾ ਸ਼ਾਮ ਦੇ ਟਾਈਮ, ਸਾਰਾ ਫਟਾਫਟ ਕੰਮ ਹੋ ਗਿਆ। ਬਸ ਇੱਕ ਮੇਰੀਆਂ ਬੈੱਡ ਸ਼ੀਟਸ ਲੈਣ ਵਾਲੀਆਂ ਰਹਿ ਗਈਆਂ, ਮੈਂ ਉਹ ਫਿਰ ਮੈਂ ਜਲਦੀ ਵੀ ਨਹੀਂ ਕਰੀ। ਮੈਂ ਕਿਹਾ ਕਿਉਂਕਿ ਥੋੜ੍ਹਾ ਜਿਹਾ ਤਾਂ ਟਾਈਮ ਚਾਹੀਦਾ ਸਿਲੈਕਸ਼ਨ ਵਾਸਤੇ, ਤੇ ਵੀ ਕੋਈ ਗੱਲ ਨਹੀਂ, ਆਪਾਂ ਨੂੰ ਹਜੇ ਨਹੀਂ, ਫੇਰ ਕਿਸੇ ਦਿਨ ਆਵਾਂਗੇ, ਫੇਰ ਲੈ ਜਾਗੇ। ਤੇ ਉਹ ਹੋ ਰਹਿੰਦੀ ਸੀ। ਤੇ ਰਸਤੇ ਦੇ ਵਿੱਚ ਜੀ ਆਪਾਂ ਬਸ ਤੁਰ ਪਏ ਸੀ ਬਾਜ਼ਾਰ 'ਚੋਂ। ਤੇ ਇੱਥੇ ਆਪਾਂ ਨੇ ਇਹ ਹੋ ਗਿਆ ਕਿਉਂਕਿ ਵੀ ਚਲੋ ਕੋਕ ਲੈ ਲੈਂਦੇ ਹਾਂ ਹੈ ਨਾ, ਥੋੜ੍ਹੀ ਥੋੜ੍ਹਾ ਐਵੇਂ ਸੀ, ਗਰਮੀ ਸੀਗੀ ਤੇ ਸੰਦੀਪ ਨੇ ਤਾਂ ਕੁਛ ਵੀ ਖਾਧਾ ਪੀਤਾ ਨਹੀਂ ਸੀ, ਅਸੀਂ ਗੋਲ ਗੱਪੇ ਖਾ ਲਏ ਸੀ। ਚਲੋ ਅਸੀਂ ਕਿਹਾ ਵੀ ਰਸਤੇ 'ਚ ਆਪਾਂ ਜਾਂਦੇ ਜਾਂਦੇ ਨਾਲੇ ਕੋਕ ਇੰਜੋਏ ਕਰ ਲਾਂਗੇ। ਤੇ ਇੱਥੇ ਆਪਾਂ ਨੇ ਰਸਤੇ ਮਤਲਬ ਬਾਜ਼ਾਰ ਦੇ ਵਿੱਚ ਹੀ ਸੀਗੇ ਹਜੇ, ਤੇ ਕੁਛ ਸ਼ੋਪਸ ਤਾਂ ਬੰਦ ਵੀ ਹੋਣ ਲੱਗ ਗਈਆਂ ਸੀ। ਬਸ ਇੱਕ ਕੋਕ ਦੀ ਬੋਟਲ ਲੈ ਲਈ ਤੇ ਡਿਸਪੋਜ਼ਲ ਲੈ ਲਏ ਸੀਗੇ ਨਾਲ, ਤੇ ਇਹ ਦੋ ਚੀਜ਼ਾਂ ਆਪਾਂ ਲੈ ਲਈ। ਤੇ ਇਹ ਫੜਾਤਾ ਸੀਗਾ ਰਵਨੀਤ ਨੂੰ ਪਿੱਛੇ ਵੀ ਤੂੰ ਤਾਂ ਲੈ ਲਾ, ਚੱਲ ਹਜੇ ਰਸਤੇ 'ਚ ਦੇਖਾਂਗੇ, ਪੀਵਾਂਗੇ। ਸੰਦੀਪ ਕਹਿੰਦੇ ਵੀ ਰੁੱਕ ਕੇ ਪੀਵਾਂਗੇ, ਮੈਂ ਗੱਡੀ ਕੱਢ ਲਾਂ ਇੱਕ ਵਾਰ ਬਾਜ਼ਾਰ ਦੇ ਵਿੱਚੋਂ। ਤੇ ਇੱਥੋਂ ਆਪਾਂ ਚੱਲ ਪਏ ਸੀ ਜੀ। ਬਹੁਤ ਵਧੀਆ ਰਿਹਾ ਹੈ ਨਾ ਅੱਜ ਦਾ ਜਿਹੜਾ ਹੈਗਾ ਸੀਗਾ ਆਪਣਾ ਮਤਲਬ ਬਾਜ਼ਾਰ ਜਾਣਾ। ਮੈਨੂੰ ਦਿਨੇ ਇੰਨੀ ਗਰਮੀ 'ਚ ਇੰਨਾ ਡਰ ਲੱਗਦਾ ਸੀਗਾ, ਧੁੱਪ ਦਿਨੇ ਬਹੁਤ ਜ਼ਿਆਦਾ ਹੁੰਦੀ ਆ, ਤੇ ਫਿਰ ਜਿਹੜੇ ਕੰਮ ਜ਼ਰੂਰੀ ਕਰਨ ਵਾਲੇ ਹੁੰਦੇ ਨੇ ਉਹ ਵੀ ਕਰਨੇ ਹੁੰਦੇ ਨੇ, ਤੇ ਧੁੱਪ ਦੀ ਪ੍ਰੋਬਲਮ ਸੀਗੀ, ਤਾਂ ਕਰਕੇ ਆਪਾਂ ਸ਼ਾਮ ਨੂੰ ਗਏ ਸੀਗੇ। ਤੇ ਵਾਹਿਗੁਰੂ ਦੀ ਕਿਰਪਾ ਨਾਲ, ਬਾਬਾ ਦੀਪ ਸਿੰਘ ਦੀ ਕਿਰਪਾ ਨਾਲ ਸਾਰਾ ਬਹੁਤ ਵਧੀਆ ਕੰਮ ਹੋ ਗਿਆ ਸੀਗਾ ਤੇ ਆਪਾਂ ਸਾਰਾ ਕੰਮ ਨਿਬੇੜ ਕੇ ਤੇ ਵਾਪਸ ਘਰ ਨੂੰ ਆਉਣ ਲੱਗ ਗਏ ਸੀਗੇ। ਆ ਗਏ ਸੀ ਜੀ ਆਪਾਂ, ਹੌਲੀ ਹੌਲੀ ਆਈ ਜਾਂਦੇ ਸੀ ਬਸ ਰਸਤੇ ਦੇ ਵਿੱਚ। ਤੇ ਇੱਥੋਂ ਰਸਤੇ 'ਚ ਨਾ ਅਸੀਂ ਫਿਰ ਬਾਜ਼ਾਰ 'ਚੋਂ ਗੱਡੀ ਕੱਢ ਕੇ ਇੱਕ ਪਾਸੇ ਗੱਡੀ ਰੋਕ ਕੇ ਠੰਡਾ ਵਗੈਰਾ ਪੀਤਾ। ਇੱਥੇ ਆ ਗਏ ਸੀ ਘਰ। ਘਰ ਆ ਕੇ ਹੈ ਨਾ ਮੈਂ ਚੇਂਜ ਵਗੈਰਾ ਕਰਕੇ ਸਾਰਾ ਸਮਾਨ ਸਮੂਨ, ਅੰਬ ਵਗੈਰਾ ਸਾਰੇ ਸੰਭਾਲਤੇ ਸੀ। ਅੰਬਾਂ ਨੂੰ ਲੂਣ ਲਾਣ ਲਾ ਕੇ ਰੱਖਤਾ ਸੀ ਤੇ ਮੈਂ ਲੱਗ ਗਈ ਸੀ ਜੀ ਆਟਾ ਗੁੰਨਣ। ਤੇ ਮੈਂ ਕਿਹਾ ਚਲੋ ਆਟਾ ਗੁੰਨਦਾ ਤੇ ਬਾਕੀ ਫਰੂਟ ਫਰਾਟ ਸਾਰਾ ਸਮਾਨ, ਜਦ ਆਪਾਂ ਬਾਹਰੋਂ ਆਉਣੇ ਇੱਕ ਵਾਰ ਤਾਂ ਸਮਾਨ ਸਾਂਭਣ ਦੀ ਆਪਾਂ ਨੂੰ ਹੁੰਦੀ ਆ ਵੀ ਸਮਾਨ ਸਾਂਭਦੀਏ ਹੈ ਨਾ, ਤੇ ਬਹੁਤ ਐਂ ਲੱਗਦਾ ਹੁੰਦਾ ਵੀ ਸਾਰੀਆਂ ਚੀਜ਼ਾਂ ਸਾਂਭ ਜਾਣ। ਫਿਰ ਇਹ ਸਮਾਨ ਸਾਂਭਣ ਤੋਂ ਬਾਅਦ ਮੈਂ ਆਟਾ ਗੁੰਨ ਲਿਆ, ਕਿਉਂਕਿ ਹਜੇ ਅਸੀਂ ਰੋਟੀ ਖਾਣੀ ਸੀ ਤੇ ਹਨੇਰਾ ਹੋ ਗਿਆ ਸੀਗਾ ਗਿਆ ਨੂੰ। ਹੁਣ ਆ ਕੇ ਬਸ ਰੋਟੀ ਦੀ ਤਿਆਰੀ ਕਰ ਲਈ ਸੀ।
ਰੋਟੀ ਦੀ ਤਿਆਰੀ ਕਰਕੇ ਤੇ ਆ ਲਿਆਂਦਾ ਸੀ ਜੀ ਕੰਟੇਨਰ, ਤੇ ਆ ਇਹਦੇ ਵਿੱਚ ਮੈਂ ਜਿਹੜੇ ਅੰਬ ਕਟਵਾ ਕੇ ਲਿਆਂਦੇ ਸੀ, ਮੈਂ ਕਿਹਾ ਇਹ ਬਾਲਟੀ ਦੇ ਵਿੱਚ ਪਾ ਕੇ ਲੂਣ ਲਾ ਕੇ ਰੱਖ ਦਾਂਗੇ ਪਲਾਸਟਿਕ ਦੀ ਦੇ ਵਿੱਚ, ਤੇ ਸਵੇਰੇ ਫਿਰ ਆਪਾਂ ਜਿਹੜਾ ਅਚਾਰ ਪਾਵਾਂਗੇ। ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਲਾਈਕ ਕਮੈਂਟ ਸ਼ੇਅਰ ਕਰਿਆ ਕਰੋ। ਤੇ ਕੱਲ੍ਹ ਵਾਲੇ ਬਲੌਗ ਦੇ ਵਿੱਚ ਆਪਾਂ ਦਿਖਾਵਾਂਗੇ ਜੀ ਅੰਬਾਂ ਦਾ ਅਚਾਰ ਆਪਾਂ ਕਿਸ ਤਰ੍ਹਾਂ ਪਾਇਆ ਤੇ ਕਿਸ ਤਰ੍ਹਾਂ ਉਹ ਕਰਿਆ। ਦੇਖੋ ਜੀ, ਮੈਂ ਕਿਹਾ ਚਲੋ ਬਾਲਟੀ ਦੇ ਵਿੱਚ ਸਾਰੇ ਪੈ ਜਾਣਗੇ, ਤੇ ਪਰ ਮੈਨੂੰ ਲੱਗਦੇ ਕੁਛ ਜ਼ਿਆਦਾ ਸੀ ਵੀ ਨਹੀਂ ਸਾਰੇ ਸੈੱਟ ਨਹੀਂ।